ਅਸੀਂ ਨਾ ਇੱਕ ਟਾਈਮ ਟੇਬਲ ਬਣਾਇਆ ਪਿਆ ਜੀ। 6 ਵਜੇ ਅਸੀਂ ਉੱਠਦੇ ਹਾਂ, ਫਿਰ ਮਤਲਬ ਫਰੈਸ਼ ਫਰੁਸ਼ ਹੋ ਕੇ ਫਿਰ ਆਪਣਾ ਰਿਆਜ਼ ਕਰਦੇ ਹਾਂ, ਫਿਰ ਆਪਣੇ ਜਿੱਦਾਂ ਹੁਣ ਮਾੜੀ ਮੋਟੀ ਹੁਣ ਫਿਰ ਆਪਣੀ ਪੜ੍ਹਾਈ ਵੀ ਕਰਦੇ ਹਾਂ, ਫਿਰ ਇੱਦਾਂ ਇੱਦਾਂ ਅਸੀਂ ਟਾਈਮ ਟੇਬਲ ਵੀ ਬਣਾਇਆ ਪਿਆ ਸੀ।
ਹੱਦ ਜਿਹੀ ਮੁੱਕ ਗਈ, ਮਿਲਣਾ ਅੱਗੇ ਜਾ ਕੇ ਕਬਰਾਂ ਨੂੰ।
ਮੇਰੀ ਏਜ ਨਿਕਲ ਗਈ ਕਿ ਵਾਇਸ ਆਫ ਪੰਜਾਬ ਜਾਣਾ ਸੀ, ਪਰ ਮੇਰੀ ਏਜ ਨਿਕਲ ਗਈ ਸੀਗੀ। ਉਹਨਾਂ ਨੇ ਕਿਹਾ ਕੋਈ ਨਹੀਂ, ਮਤਲਬ ਅੱਗੇ ਹੋਰ ਮਤਲਬ।
ਤੂੰ ਚੇਤੇ ਨਾ ਆਵੀਂ, ਜਿੰਨੀ ਬੀਤੀ ਚੰਗੀ ਬੀਤੀ, ਤੂੰ ਮੈਨੂੰ ਭੁੱਲ ਜਾਵੀਂ, ਹਾਏ।
ਟੀਵੀ ਸੀਰੀਅਲ 'ਚ ਨਾ ਉਹ ਆਡੀਸ਼ਨਸ, ਤੇ ਫਿਰ ਮੇਰੇ ਪਾਪਾ ਨੇ ਵੀ ਕਿਹਾ ਕਿ ਤੂੰ ਮਤਲਬ ਉਹ ਮੁਕਾਮ 'ਤੇ ਪਹੁੰਚ ਕਿ ਤੈਨੂੰ ਵੀ ਕਰਨਾ ਚਾਹੀਦਾ ਅੱਗੇ। ਤੇ ਫਿਰ ਉੱਧਰੋਂ ਮੈਂ ਸਿਲੈਕਟ ਹੋ ਕੇ ਫਿਰ ਮੇਗਾ 'ਚ ਵੀ।
ਵੇ ਬੇਈਮਾਨਾ, ਵੇ ਹਰਜਾਈ, ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ।
ਇੰਨੀ ਛੋਟੀ ਜਿਹੀ ਉਮਰ ਦੇ ਵਿੱਚ ਤਾਂ, ਇਸ ਉਮਰ ਦੇ ਵਿੱਚ ਤਾਂ ਬੱਚੇ ਮੋਬਾਈਲ ਫੋਨਾਂ ਤੇ ਲੱਗੇ ਹੁੰਦੇ ਜਾਂ ਫਿਰ ਆਪਣੀ ਪੜ੍ਹਾਈ ਦੇ ਵਿੱਚ ਬਿਜ਼ੀ ਹੁੰਦੇ। ਤੁਹਾਡੇ ਮਨ ਦੇ ਅੰਦਰ ਜਜ਼ਬਾ ਹੈ ਕਿ ਅੱਗੇ ਤੱਕ ਜਾਣਾ।
ਹਾਂਜੀ।
ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ ਤੇ ਕੰਨਾਂ ਵਿੱਚ ਪਾ ਦੇ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਂ ਤੇਰੇ ਕੁਰਬਾਨ ਸੋਹਣਿਆ।
ਅਸਲੀਅਤ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਤੇ ਅੱਜ ਦੀ ਇਹ ਇੰਟਰਵਿਊ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਇਸ ਖਾਸ ਇੰਟਰਵਿਊ ਦੇ ਵਿੱਚ ਤੁਹਾਡੀ ਮੁਲਾਕਾਤ ਦੋ ਅਜਿਹੀਆਂ ਭੈਣਾਂ ਦੇ ਨਾਲ ਕਰਵਾਉਣ ਜਾ ਰਹੇ ਹਾਂ ਜਿਨ੍ਹਾਂ ਦੀ ਆਵਾਜ਼ ਬਹੁਤ ਹੀ ਜ਼ਿਆਦਾ ਖੂਬਸੂਰਤ ਹੈ। ਸਾਡੇ ਨਾਲ ਸਰਗਮ ਤੇ ਉਹਨਾਂ ਦੀ ਸਿਸਟਰ ਕਾਰਤਿਕਾ ਮੌਜੂਦ ਹੈ ਤੇ ਉਹਨਾਂ ਦੇ ਫਾਦਰ ਸਾਹਿਬ ਵੀ ਮੌਜੂਦ ਹੈ। ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ।
ਜੀ, ਤੁਹਾਡਾ ਵੀ ਬਹੁਤ ਜੀ, ਤੇ ਗੁੜੀਆ, ਤੁਹਾਡਾ ਵੀ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
Thank you ਜੀ।
ਜੀ, ਅੱਛਾ, ਸਭ ਤੋਂ ਪਹਿਲਾਂ ਤੁਸੀਂ ਦੱਸੋ ਕਿ ਤੁਹਾਡੀ ਉਮਰ ਕਿੰਨੀ ਹੈ?
ਮੇਰੀ 12 ਸਾਲ।
ਅੱਛਾ, 12 ਸਾਲ ਹੈ। ਕਿਹੜੀ ਕਲਾਸ 'ਚ ਪੜ੍ਹਦੇ ਹੋ?
6th।
6th class 'ਚ। ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਸੋਹਣਾ ਕਿਵੇਂ ਗਾਣਾ ਸਿੱਖਿਆ?
ਜਿੱਦਾਂ ਮੇਰੇ ਦਾਦਾ ਪੜਦਾਦਾ ਜੀ, ਮੇਰੇ ਪਾਪਾ, ਮੇਰੇ ਤਾਇਆ ਜੀ ਗਾਉਂਦੇ ਹੁੰਦੇ ਸੀ ਤੇ ਉਹਨਾਂ ਤੋਂ ਸਾਨੂੰ ਸ਼ੌਂਕ ਪੈਦਾ ਹੋਇਆ ਕਿ ਅਸੀਂ ਵੀ ਅੱਗੇ ਵਧੀਏ।
ਓਕੇ, ਤੇ ਤੁਹਾਡੀ ਉਮਰ ਕਿੰਨੀ ਹੈ?
16 ਸਾਲ।
ਓਕੇ, ਤੁਸੀਂ ਕਿਹੜੀ ਕਲਾਸ 'ਚ?
9th।
9th class 'ਚ। ਤੇ ਤੁਹਾਨੂੰ ਗਾਉਣ ਦਾ ਕਿਵੇਂ ਸ਼ੌਂਕ ਪਿਆ?
ਬਸ ਪਾਪਾ ਹੋਣੀ ਗਾ ਗੁ ਲੈਂਦੇ ਹੁੰਦੇ ਸੀ, ਮੇਰੇ ਬੜੇ ਪਾਪਾ ਵੀ ਗਾ ਲੈਂਦੇ ਸੀ, ਮੇਰੇ ਭਰਾ ਵੀ ਗਾ ਲੈਂਦੇ ਹੁੰਦੇ ਸੀਗੇ। ਉਹਨਾਂ ਤੋਂ ਹੀ ਅੱਗੇ ਇੱਦਾਂ ਹੋਇਆ ਸਾਨੂੰ ਕਿ ਅਸੀਂ ਵੀ ਮਤਲਬ ਗਾਈਏ ਤਾਂ।
ਜੀ, ਤੇ ਸਰ, ਤੁਸੀਂ ਦੱਸੋ ਕਿ ਤੁਹਾਡੀਆਂ ਬੱਚੀਆਂ ਬਹੁਤ ਸੋਹਣਾ ਗਾਉਂਦੀਆਂ, ਤੇ ਕਦੇ ਬਚਪਨ 'ਚ ਜਦੋਂ ਇਹ ਮਤਲਬ ਕਿ ਛੋਟੀਆਂ ਸੀ, ਉਦੋਂ ਸੋਚਿਆ ਸੀਗਾ ਕਿ ਇਹ ਵੀ ਇਸੇ ਤਰੀਕੇ ਦੇ ਨਾਲ ਸਾਡੇ ਵਾਂਗ ਗਾਣਾ ਸ਼ੁਰੂ ਕਰੂਗੇ?
ਹਾਂਜੀ, ਜਿਸ ਤਰ੍ਹਾਂ ਕਿ ਕਹਿੰਦੇ ਹੈਗੇ ਆ ਵੀ ਸਾਡਾ ਪਰਿਵਾਰ ਗਾਉਂਦਾ ਹੈਗਾ ਸੀ, ਤਾਂ ਉਹ ਕਹਿੰਦੇ ਬਲੱਡ ਨੂੰ ਬਲੱਡ ਖਿੱਚਦਾ ਹੈਗਾ ਵਾ, ਇਸ ਕਰਕੇ ਫਿਰ ਉਹਨਾਂ ਨੂੰ ਗਾਣਾ ਪਰਮਾਤਮਾ ਦੀ ਦੇਣ ਦੇ ਨਾਲ ਹੀ ਹੋ ਗਿਆ ਜੀ।
ਜੀ, ਅੱਛਾ, ਆਹ ਛੋਟੀ ਛੋਟੀ ਉਮਰ ਦੇ ਵਿੱਚ ਇੰਨਾ ਸੋਹਣਾ ਗਾਣਾ ਸਿੱਖਿਆ, ਤੁਹਾਨੂੰ ਕਦੋਂ ਮਹਿਸੂਸ ਹੋਇਆ ਕਿ ਤੁਹਾਡੇ ਛੋਟੇ ਛੋਟੇ ਬੱਚੇ ਗਾ ਸਕਦੇ ਨੇ ਤੇ ਇਹਨਾਂ ਦੇ ਉੱਪਰ ਮਿਹਨਤ ਕਰਨੀ ਚਾਹੀਦੀ ਹੈ?
ਇਸ ਤਰ੍ਹਾਂ ਹੈਗਾ ਵੀ ਸਕੂਲ ਦੇ ਵਿੱਚ ਵੀ ਕੋਈ ਛੋਟੇ ਛੋਟੇ ਇਹਨਾਂ ਨੇ ਫੰਕਸ਼ਨ ਕੀਤੇ ਹੈਗੇ ਸੀ, ਤਾਂ ਫਿਰ ਸਾਨੂੰ ਇਸ ਤਰ੍ਹਾਂ ਲੱਗਾ ਹੈਗਾ ਵੀ ਇਹ ਬੱਚੇ ਕੁਛ ਕਰ ਸਕਦੇ ਹੈਗੇ ਆ ਜੀ, ਵੀ ਆਪਣੇ ਦਾਦੇ ਪੜਦਾਦੇ ਦਾ ਨਾਮ ਰੋਸ਼ਨ ਕਰ ਸਕਦੇ, ਆਪਣੇ ਤਾਏ ਜੀ ਦਾ ਨਾਮ ਰੋਸ਼ਨ ਕਰ ਸਕਦੇ ਹੈਗੇ ਆ। ਤਾਂ ਫਿਰ ਮੈਂ ਇਹਨਾਂ ਵੱਲ ਧਿਆਨ ਦੇਣਾ ਸ਼ੁਰੂ ਕੀਤਾ ਹੈਗਾ ਵਾ। ਜੀ। ਤਾਂ ਵੀ ਅਸੀਂ ਅੱਗੇ ਕਹਿੰਦੇ ਹੈਗੇ ਵੀ ਸਾਡਾ ਪੰਜਾਬ ਦਾ ਨਾਮ ਹੋਰ ਰੋਸ਼ਨ ਅੱਛਾ ਹੋਵੇ, ਬੱਚੇ ਕਰਨ।
ਜੀ। ਅੱਛਾ, ਤੁਹਾਡੀ ਛੋਟੀ ਗੁੜੀਆ ਰਿਐਲਿਟੀ ਸ਼ੋਅ ਦੇ ਵਿੱਚ ਜਾ ਕੇ ਆਈ ਆ ਤੇ ਉਸ ਵੇਲੇ ਮਤਲਬ ਕਿੰਨੀ ਕੁ ਖੁਸ਼ੀ, ਕਿੰਨਾ ਕੁ ਚਾਅ ਸੀ ਤੁਹਾਨੂੰ?
ਹਾਂਜੀ, ਸਾਨੂੰ ਬਹੁਤ ਚਾਅ ਹੈਗਾ ਸੀ ਔਰ ਖੁਸ਼ੀ ਇੰਨੀ ਸੀ ਸਾਨੂੰ, ਅਸੀਂ ਇਹ ਸੋਚ ਨਹੀਂ ਸਕਦੇ ਸੀ ਵਾਇਸ ਆਫ ਪੰਜਾਬ ਜਾਏਗੀ ਬੱਚੀ। ਪਰ ਫਿਰ ਵੀ ਇਹਨਾਂ ਨੇ ਬਹੁਤ ਅੱਛਾ ਉੱਥੇ ਖੇਲੇ ਹੈਗੇ, ਤਾਂ ਅੱਗੇ ਵੀ ਹੋਰ ਵੀ ਰਿਆਜ਼ ਕਰਕੇ ਹੋਰ ਵੀ ਅੱਛਾ ਖੇਲਣਗੇ।
ਅੱਛਾ, ਗੱਲਾਂ ਦਾ ਮਤਲਬ ਸਿਲਸਿਲਾ ਜਾਰੀ ਹੈ, ਗਾਣਾ ਕਿਹੜਾ ਸੁਣਾਓਗੇ, ਇਹ ਦੱਸੋ?
ਮੈਂ ਰੂਹ ਖਾਨ ਜੀ ਦਾ ਐਨੀ ਵੇ ਸੱਜਣਾ।
ਸੁਣਾ ਦਿਓ।
ਐਨੀ ਵੇ ਸੱਜਣਾ ਜੁਦਾਈ ਨੀ ਚੰਗੀ, ਪਰਖ ਨਾ ਸਾਡੇ ਸਬਰਾਂ ਨੂੰ, ਸਬਰਾਂ ਦੀ ਜਦ ਹੱਦ ਜਿਹੀ ਮੁੱਕ ਗਈ, ਮਿਲਣਾ ਅੱਗੇ ਜਾ ਕੇ ਕਬਰਾਂ ਨੂੰ। ਰੂਹ ਦੀ ਤਾਂ ਸੱਜਣਾ ਰੂਹ ਜਿਹੀ ਨਿਕਲ ਗਈ, ਹੁਣ ਜਾ ਕੇ ਹੋਏ ਸੱਜਣਾ ਨੇ ਜਿਹੜੇ, ਇਹ ਦਿਲ ਨੂੰ ਵੀ ਖਬਰਾਂ ਤੂੰ ਵਾਪਸ ਨਹੀਂ ਆਉਣਾ, ਫਿਰ ਵੀ ਕਿਉਂ ਤੇਰੀ ਤਸਵੀਰ 'ਚ ਫੇਰੇ।
ਕਿਆ ਬਾਤ ਹੈ। ਤੇ ਤੁਸੀਂ ਕਿਹੜਾ ਗਾਣਾ ਸੁਣਾਓਗੇ?
ਦਿਲ ਮੇਰੇ ਦੀ।
ਦਿਲ ਮੇਰੇ ਦੀ ਦਿਲ ਵਿੱਚ ਰਹਿ ਗਈ, ਹੋ ਜਾਂਦੀ ਜਾਂਦੀ ਮੈਨੂੰ ਕਹਿ ਗਈ, ਤੇਰੀ ਮੇਰੀ ਖਤਮ ਕਹਾਣੀ ਹੈ, ਤੇਰੀ ਮੇਰੀ ਖਤਮ ਕਹਾਣੀ, ਤੂੰ ਚੇਤੇ ਨਾ ਆਵੀਂ। ਜਿੰਨੀ ਬੀਤੀ ਚੰਗੀ ਬੀਤੀ, ਤੂੰ ਮੈਨੂੰ ਭੁੱਲ ਜਾਵੀਂ ਹਾਏ। ਜਿੰਨੀ ਬੀਤੀ ਚੰਗੀ ਬੀਤੀ, ਤੂੰ ਮੈਨੂੰ ਭੁੱਲ ਜਾਵੀਂ।
ਕਿਆ ਬਾਤ ਹੈ। ਤੇ ਦੋਵੇਂ ਭੈਣਾਂ ਬਹੁਤ ਸੋਹਣਾ ਗਾਉਂਦੀਆਂ, ਇਕੱਠੇ ਵੀ ਗਾਉਂਦੇ ਹੋ ਕੋਈ? ਹਾਂਜੀ। ਕਿਹੜਾ ਗਾਣਾ ਸੁਣਾਓਗੇ ਇਕੱਠਿਆਂ ਦਾ?
ਤੂੰ ਤੇ ਮੇਰੀ ਅੱਖੀਆਂ।
ਹਾਂ।
ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ, ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ, ਵੇ ਬੇਈਮਾਨਾ, ਵੇ ਬੇਈਮਾਨਾ, ਵੇ ਹਰਜਾਈ, ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ, ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ। ਕਿੱਥੇ ਨੇ ਉਹ ਸ਼ਾਮਾਂ, ਕਿੱਥੇ ਗਏ ਉਹ ਸਵੇਰੇ ਵੇ, ਪਲ ਵੀ ਨੀ ਲੰਘਦਾ ਸੀ ਤੇਰਾ ਬਿਨ ਮੇਰੇ। ਕਿੱਥੇ ਨੇ ਉਹ ਸ਼ਮਾਂ, ਕਿੱਥੇ ਗਏ ਉਹ ਸਵੇਰੇ ਵੇ, ਪਲ ਵੀ ਨੀ ਲੰਘਦਾ ਸੀ ਤੇਰਾ ਬਿਨ ਮੇਰੇ। ਅੱਜ ਮੈਨੂੰ ਤੱਕਣਾ ਏ, ਅੱਜ ਮੈਨੂੰ ਤੱਕਣਾ ਏ, ਜਿਵੇਂ ਮੈਂ ਪਰਾਈ, ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ।
Thank you. ਕਿਆ ਬਾਤ ਹੈ! ਤੁਹਾਡੀ ਛੋਟੀ ਬੇਟੀ ਬਹੁਤ ਜ਼ਿਆਦਾ ਮਤਲਬ ਕਿ ਨਾ ਛੋਟੀ ਉਮਰ ਦੇ ਵਿੱਚ ਬਹੁਤ ਜਲਦੀ ਮਿਊਜ਼ਿਕ ਦੇ ਵਿੱਚ ਗਰੋ ਕਰ ਗਈ। ਤੇ ਜ਼ਰੂਰ ਦੱਸੋ, ਜਿਸ ਤਰੀਕੇ ਦੇ ਨਾਲ ਇਹ ਬੱਚੀਆਂ ਮਿਊਜ਼ਿਕ ਦੀ ਲਾਈਨ ਦੇ ਵਿੱਚ ਅੱਗੇ ਵਧਦੀਆਂ ਪਈਆਂ ਨੇ, ਇਹਨਾਂ ਦੇ ਭਵਿੱਖ ਨੂੰ ਲੈ ਕੇ ਕੀ ਸੋਚਦੇ ਹੋ, ਕੀ ਸੁਪਨੇ ਨੇ ਤੁਹਾਡੇ?
ਸੁਪਨੇ ਤਾਂ ਮੈਮ ਦੇਖੋ, ਸਾਡੇ ਇਹਨਾਂ ਦੇ ਨਾਲ ਹੈਗੇ ਆ। ਅਸੀਂ ਤਾਂ ਕਹਿੰਦੇ ਵੀ ਕੁਛ ਬਣਨ ਤਾਂ ਸਾਡਾ ਵੀ ਨਾਮ ਰੋਸ਼ਨ ਹੋਏਗਾ, ਸਾਡੇ ਪਰਿਵਾਰ ਦਾ ਨਾਮ ਰੋਸ਼ਨ ਹੋਏਗਾ। ਸਭ ਤੋਂ ਵੱਡੀ ਗੱਲ ਹੈਗੀ ਆ, ਸਾਨੂੰ ਤੁਹਾਡੀ ਸਪੋਰਟ ਵੀ ਹੈਗੀ ਆ, ਇਸ ਚੈਨਲ ਨੂੰ ਸਪੋਰਟ ਆ ਸਾਨੂੰ ਤੁਹਾਡੀ, ਤੇ ਵੀ ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਮੁਕਾਮ 'ਤੇ ਬੱਚਿਆਂ ਨੂੰ ਵੀ ਸਾਨੂੰ ਵੀ ਪਹੁੰਚਾਇਆ ਹੈ।
ਅੱਛਾ, ਤੁਸੀਂ ਕੀ ਕੰਮ ਕਰਦੇ ਹੋ, ਜ਼ਰੂਰ ਆਪਣੇ ਬਾਰੇ?
ਮੈਂ ਪੇਸ਼ੇ ਤੋਂ ਫਿਲਹਾਲ ਤਾਂ ਡਰਾਈਵਰ ਹੈਗਾ। ਡਰਾਈਵਰ ਤੋਂ ਬਾਅਦ ਫਿਰ ਮੈਂ ਥੋੜ੍ਹਾ ਹਾਰਮੋਨੀਅਮ ਵਜਾ ਲੈਂਦਾ ਹੈਗਾ, ਤਾਂ ਮੇਰੇ ਗੁਰੂ ਜੀ ਅਸ਼ਵਨੀ ਗੁਰੂ ਜੀ, ਜਿਨ੍ਹਾਂ ਨੇ ਮੈਨੂੰ ਥੋੜ੍ਹਾ ਸਿਖਾਇਆ, ਤਾਂ ਫਿਰ ਮੈਂ ਉਹੀ ਬੱਚਿਆਂ ਨੂੰ ਥੋੜ੍ਹਾ ਜਿੰਨਾ ਕੁ ਆਉਂਦਾ ਮੈਨੂੰ, ਮੈਂ ਸਿਖਾਉਂਦਾ ਬੱਚਿਆਂ ਨੂੰ।
ਜੀ। ਅੱਛਾ, ਜਦੋਂ ਕਹਿੰਦੇ ਕਿ ਕੋਈ ਮਤਲਬ ਕਲਾ ਇਨਸਾਨ ਆਪਣੇ ਅੰਦਰ ਭਰਦਾ ਹੈ ਤੇ ਸਮਾਜ ਦੇ ਵਿੱਚ ਬਹੁਤ ਸਾਰੇ ਲੋਕ ਹੁੰਦੇ ਨੇ, ਲੱਤਾਂ ਖਿੱਚਣ ਵਾਲੇ ਆ ਜਾਂਦੇ ਨੇ। ਕਦੇ ਤੁਹਾਨੂੰ ਤਾਂ ਨਹੀਂ ਕਿਹਾ ਕਿ ਬੱਚਿਆਂ ਨੂੰ ਕਿਹੜੀ ਲਾਈਨ 'ਚ ਪਾਈ ਜਾਣ ਡੇ ਹੋ, ਛੱਡੋ ਪਰਾਂ, ਕੁਛ ਹੋਰ ਡਾਕਟਰ, ਇੰਜੀਨੀਅਰ, ਟੀਚਰ ਇੱਦਾਂ ਦੀ ਲਾਈਨ 'ਚ ਪਾਓ ਜਿਹਦੇ ਵਿੱਚ ਅੱਗੇ ਭਵਿੱਖ ਵੀ ਸੁਧਰੇ ਤੇ ਮਤਲਬ ਕਿ ਘਰ ਦੀ ਜਿਹੜੀ ਆਰਥਿਕ ਹਾਲਤ ਆ ਉਹ ਵੀ ਠੀਕ ਹੋਵੇ?
ਨਹੀਂ, ਦੇਖੋ, ਸੰਗੀਤ ਲਾਈਨ ਤਾਂ ਬਹੁਤ ਵੱਡੀ ਚੀਜ਼ ਹੈਗੀ ਆ। ਭਵਿੱਖ ਤਾਂ ਦੇਖੋ ਇਹਨਾਂ ਦਾ ਇਸ ਤਰ੍ਹਾਂ ਵੀ ਪੜ੍ਹਾਈ ਵੀ ਚੱਲਣੀ, ਸਭ ਕੁਝ ਚੱਲਣਾ ਹੈਗਾ। ਅਸੀਂ ਕਹਿੰਦੇ ਸੰਗੀਤ ਲਾਈਨ ਵੀ ਬਹੁਤ ਜ਼ਰੂਰੀ ਹੈਗੀ ਆ, ਜਿਹਦੇ ਵਿੱਚ ਇਹ ਬੱਚਿਆਂ ਨੂੰ ਝਲਕ ਰਿਹਾ ਹੈਗਾ ਵਾ ਇਹ ਸੰਗੀਤ ਵੀ, ਤਾਂ ਅਸੀਂ ਕਹਿੰਦੇ ਕਿ ਹੋਰ ਵੀ ਅੱਛਾ ਹੋਏਗਾ।
ਜੀ। ਤੇ ਸਰਗਮ, ਤੁਹਾਨੂੰ ਤਾਂ ਨਹੀਂ ਕਲਾਸ 'ਚ ਸਾਰੇ ਜਣੇ ਕਹਿੰਦੇ ਆ, ਹਾਂ ਵੀ ਇੰਨੀ ਛੋਟੀ ਜਿਹੀ ਉਮਰ ਦੇ ਵਿੱਚ ਇੰਨਾ ਸੋਹਣਾ ਗਾਣਾ ਗਾਉਂਦੇ ਹੋ, ਸਾਨੂੰ ਆਹ ਵਾਲਾ ਗਾਣਾ ਸੁਣਾਓ?
ਹਾਂਜੀ, ਕਹਿੰਦੇ।
ਕਿਹੜਾ ਗਾਣਾ ਸੁਣਦੇ ਵਾਧੂ ਤੁਹਾਡੀ ਕਲਾਸ?
ਸੋਨੇ ਦੀਆਂ ਡੰਡੀਆਂ।
ਸੋਨੇ ਦੀਆਂ ਡੰਡੀਆਂ, ਸਾਨੂੰ ਵੀ ਸੁਣਾ ਦਿਓ।
ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ, ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ, ਤੇ ਕੰਨਾਂ ਵਿੱਚ ਪਾ ਦੇ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ। ਕੰਨ ਲਾ ਕੇ ਸੁਣ ਮੇਰੀ ਗੱਲ ਮੇਰੇ ਹਾਣੀਆਂ, ਪਿਆਰ ਦੀਆਂ ਤੇਰੇ ਕੋਲੋਂ ਮੰਗੀਆਂ ਨਿਸ਼ਾਨੀਆਂ। ਕੰਨ ਲਾ ਕੇ ਸੁਣ ਮੇਰੀ ਗੱਲ ਮੇਰੇ ਹਾਣੀਆਂ, ਪਿਆਰ ਦੀਆਂ ਤੇਰੇ ਕੋਲੋਂ ਮੰਗੀਆਂ ਨਿਸ਼ਾਨੀਆਂ। ਨਾਲੇ ਵੰਗਾਂ ਸਤਰੰਗੀ ਚੜ੍ਹਾ ਦੇ, ਨਾਲੇ ਵੰਗਾਂ ਸਤਰੰਗੀ ਚੜ੍ਹਾ ਦੇ, ਤੇ ਰੀਝ ਮੇਰੀ ਲਾ ਦੇ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਂ ਤੇਰੇ ਕੁਰਬਾਨ ਸੋਹਣਿਆ।
ਕਿਆ ਬਾਤ ਹੈ! ਤੇ ਸਭ ਕੁਝ ਫਿਰ ਕਿਵੇਂ ਮੈਨੇਜ ਕਰਦੇ ਹੋ? ਪੜ੍ਹਾਈ ਵੀ ਕਰਨੀ ਆ, ਮਿਊਜ਼ਿਕ ਨੂੰ ਵੀ ਟਾਈਮ ਦੇਣਾ, ਆਪਣਾ ਖੇਡਣਾ ਵੀ, ਆਪਣਾ ਇੰਜੋਏ ਵੀ ਕਰਨਾ।
ਅਸੀਂ ਨਾ ਇੱਕ ਟਾਈਮ ਟੇਬਲ ਬਣਾਇਆ ਪਿਆ ਜੀ। 6 ਵਜੇ ਅਸੀਂ ਉੱਠਦੇ ਹਾਂ, ਫਿਰ ਮਤਲਬ ਫਰੈਸ਼ ਫਰੁਸ਼ ਹੋ ਕੇ ਫਿਰ ਆਪਣਾ ਰਿਆਜ਼ ਕਰਦੇ ਹਾਂ, ਫਿਰ ਆਪਣੇ ਜਿੱਦਾਂ ਹੁਣ ਮਾੜੀ ਮੋਟੀ ਹੁਣ ਫਿਰ ਆਪਣੀ ਪੜ੍ਹਾਈ ਵੀ ਕਰਦੇ ਹਾਂ, ਫਿਰ ਇੱਦਾਂ ਇੱਦਾਂ ਅਸੀਂ ਟਾਈਮ ਟੇਬਲ ਵੀ ਬਣਾਇਆ ਪਿਆ ਸੀ।
ਅੱਛਾ, ਠੀਕ ਹੈ, ਪ੍ਰੋਪਰ ਟਾਈਮ ਟੇਬਲ ਦੇ ਹਿਸਾਬ ਨਾਲ ਚੱਲਦੇ ਹੋ ਨਾ। ਪੜ੍ਹਾਈ 'ਚ ਕਿੱਦਾਂ ਦੇ ਹੋ?
ਵਧੀਆ ਮੈਂ।
ਵਧੀਆ? ਹਾਂਜੀ। ਕਿੰਨੇ ਕੁ ਨੰਬਰ ਆ ਜਾਂਦੇ?
ਮੇਰੇ ਸਹੀ ਨੰਬਰ।
ਪਾਸਿੰਗ ਮਾਰਕਸ ਆ ਜਾਂਦੇ ਆ?
ਹਾਂਜੀ।
ਅੱਛਾ, ਪੜ੍ਹਾਈ ਜ਼ਿਆਦਾ ਪਸੰਦ ਹੈ ਜਾਂ ਫਿਰ ਤੁਹਾਨੂੰ ਮਿਊਜ਼ਿਕ?
ਦੋਨੋਂ।
ਜ਼ਿਆਦਾ?
ਮਿਊਜ਼ਿਕ ਜੀ।
ਓਕੇ, ਤੇ ਤੁਸੀਂ ਸਭ ਕੁਝ ਕਿਵੇਂ ਮੈਨੇਜ ਕਰਦੇ ਹੋ? ਕਿਉਂਕਿ ਅਗਲੀ ਜਿਹੜੀ ਕਲਾਸ ਹੈ ਤੁਹਾਡੀ ਬੋਰਡ ਦੀ ਹੈ ਨਾ, ਮਿਊਜ਼ਿਕ ਨੂੰ ਵੀ ਟਾਈਮ ਦੇਣਾ ਪ੍ਰੋਪਰ ਤੇ ਨਾਲ ਦੀ ਨਾਲ ਤੁਸੀਂ ਮਤਲਬ ਆਪਣਾ ਸਕੂਲ ਨੂੰ ਵੀ ਦੇਖਣਾ।
ਮਤਲਬ ਇੱਦਾਂ ਕਿ ਹਜੇ ਥੋੜ੍ਹਾ ਬੰਦ ਕਰ ਦਿੰਦੇ ਹਾਂ ਮਿਊਜ਼ਿਕ ਨੂੰ, ਤਾਂ ਫਿਰ ਮਤਲਬ ਪੜ੍ਹਾਈ ਸ਼ੁਰੂ ਕਰਦੇ ਹਾਂ। ਜਿੱਦਾਂ ਹੁਣ ਬੋਰਡ ਦੀ ਕਲਾਸ ਮੇਰੀ 10th, ਤਾਂ ਫਿਰ ਤਾਂ ਕਰਕੇ ਉਹ ਤੋਂ ਵੀ ਮੈਨੇਜ ਕਰ ਲੈਂਦੇ ਹਾਂ। ਹਾਂਜੀ।
ਹੋ ਜਾਂਦਾ ਮੈਨੇਜ ਸਭ ਕੁਝ? ਓਕੇ, ਤੇ ਸਰ, ਤੁਸੀਂ ਆਪਣੀਆਂ ਬੱਚੀਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿੱਥੇ ਦੇਖਣਾ ਚਾਹੁੰਦੇ ਹੋ?
ਹਾਂ, ਮੈਂ ਸਮੇਂ 'ਚ ਇਹੀ ਦੇਖਣਾ ਚਾਹੁੰਦਾ ਹੈਗਾ ਵੀ ਬੱਚੇ ਇਸ ਪੰਜਾਬ ਦੇ ਵਿੱਚ ਨਾਮ ਰੋਸ਼ਨ ਕਰਨ ਸਾਡਾ, ਤਾਂ ਅੱਛੇ ਸਿੰਗਰ ਬਣਨ, ਸਾਡੇ ਪੰਜਾਬ ਦਾ ਨਾਮ ਰੋਸ਼ਨ ਹੋਵੇ, ਸਾਡੇ ਸੰਸਾਰਪੁਰ ਦਾ ਨਾਮ ਰੋਸ਼ਨ ਹੋਵੇ। ਸਾਡਾ ਇਹੀ ਸੁਪਨਾ ਹੈਗਾ। ਬਹੁਤ ਸ਼ੁਕਰਗੁਜ਼ਾਰ ਹੈਗੇ ਆ ਵੀ ਸਾਨੂੰ ਇਸ ਬੱਚੇ ਮੁਕਾਮ 'ਤੇ ਚਲੇ ਜਾਣ। ਬਸ ਅਸੀਂ ਪੰਜਾਬ ਦਾ ਸਾਡੇ ਨਾਮ ਰੋਸ਼ਨ ਹੋਵੇ, ਬਸ ਸਾਨੂੰ ਇਹੀ ਖੁਸ਼ੀ ਹੈਗੀ ਹੈ।
ਜੀ। ਅੱਛਾ ਸਰਗਮ, ਤੁਸੀਂ ਰਿਐਲਿਟੀ ਸ਼ੋਅ 'ਚ ਗਏ ਹੋ, ਉੱਥੇ ਦਾ ਐਕਸਪੀਰੀਅੰਸ ਦੱਸੋ ਕਿੱਦਾਂ ਦਾ ਰਿਹਾ ਤੁਹਾਡਾ?
ਬਹੁਤ ਅੱਛਾ ਸੀ।
ਬਹੁਤ ਅੱਛਾ ਸੀਗਾ। ਕਿੱਦਾਂ ਸਿਲੈਕਸ਼ਨ ਹੋਈ, ਕਿਵੇਂ ਸੋਚਿਆ ਕਿ ਜਾਣਾ ਚਾਹੀਦਾ ਉੱਥੇ?
ਜਿੱਦਾਂ ਹੁਣ ਮਤਲਬ ਟੀਵੀ ਸੀਰੀਅਲ 'ਚ ਨਾ ਉਹ ਐਡਮਿਸ਼ਨਸ ਦੱਸਦੇ ਸੀ, ਆਡੀਸ਼ਨਸ, ਅਤੇ ਫਿਰ ਮੇਰੇ ਪਾਪਾ ਨੇ ਵੀ ਕਿਹਾ ਕਿ ਤੂੰ ਮਤਲਬ ਉਹ ਮੁਕਾਮ 'ਤੇ ਪਹੁੰਚ ਕਿ ਤੈਨੂੰ ਵੀ ਕਰਨਾ ਚਾਹੀਦਾ ਅੱਗੇ। ਅਤੇ ਫਿਰ ਉੱਧਰੋਂ ਮੈਂ ਸਿਲੈਕਟ ਹੋ ਕੇ ਫਿਰ ਮੈਗਾ 'ਚ ਵੀ
ਸਿਲੈਕਟ ਕਿੱਥੇ ਮਤਲਬ ਆਡੀਸ਼ਨ ਦੇ ਕੇ ਆਏ ਸੀ? ਕਿੰਨੇ ਕੁ ਨਰਵਸ ਹੋਏ ਸੀ? ਕਿੰਨੇ ਕੁ ਉੱਥੇ ਬੱਚੇ ਆਏ ਪਏ ਸੀਗੇ?
ਕਿੰਨੇ ਬੱਚੇ ਸੀਗੇ ਅਤੇ ਨਰਵਸ ਤਾਂ ਮੈਂ ਹੋਈ ਸੀ।
ਨਰਵਸ ਹੋਏ ਸੀ। ਜੱਜਿਸ ਕੌਣ ਸੀਗੇ?
ਅਲਾਪ ਸਰ ਔਰ ਸਵਿਤਾਜ ਮੈਮ ਔਰ ਦੋ ਨਹੀਂ ਪਤਾ।
ਅੱਛਾ, ਇਹ ਸੀਗੇ। ਤੇ ਜਦੋਂ ਤੁਸੀਂ ਇਹਨਾਂ ਸਾਹਮਣੇ ਗਾਇਆ ਤੇ ਉਹਨਾਂ ਦਾ ਕੀ ਰਿਐਕਸ਼ਨ ਸੀਗਾ?
ਬਹੁਤ ਅੱਛਾ ਸੀ।
ਕਿਹੜਾ ਗਾਣਾ ਸੁਣਾਇਆ ਸੀ?
ਤੂੰ ਤੇ ਮੇਰੀ ਅੱਖੀਆਂ ਦੀ।
ਅੱਛਾ, ਤੇ ਫਿਰ ਉਹਨਾਂ ਨੇ ਕੀ ਕਿਹਾ ਸੀ ਤੁਹਾਡਾ ਗਾਣਾ ਸੁਣਨ ਤੋਂ ਬਾਅਦ?
ਕਹਿੰਦੇ ਬਹੁਤ ਅੱਛਾ, ਕਹਿੰਦੇ ਤੂੰ ਮਤਲਬ ਅੱਗੇ ਹੋਰ ਮਤਲਬ ਬੈਟਰ ਕਰਨਾ।
ਓਕੇ, ਅੱਗੇ ਕਹਿੰਦੇ ਹੋਰ ਬੈਟਰ ਕਰਨਾ।
ਹਾਂਜੀ।
ਓਕੇ ਸਰ, ਜਦੋਂ ਤੁਹਾਡਾ ਬੱਚਾ ਉਸ ਲੈਵਲ ਤੱਕ ਪਹੁੰਚਿਆ, ਤੁਸੀਂ ਨਾਲ ਸੀਗੇ ਉਹਨਾਂ ਦੇ?
ਹਾਂਜੀ, ਮੈਂ ਬਿਲਕੁਲ ਨਾਲ ਹੈਗਾ ਸੀ। ਤਾਂ ਉਹਨਾਂ ਦੇ ਰਿਐਕਸ਼ਨ ਬਹੁਤ ਅੱਛੇ ਅੱਛੇ ਸੀ ਸਾਨੂੰ ਆਏ ਹੈਗੇ। ਤਾਂ ਉਹਨਾਂ ਨੇ ਕਿਹਾ ਹੈਗਾ ਸੀ ਬੱਚੇ ਤੁਹਾਡੇ ਅੱਗੇ ਜਾ ਸਕਦੇ ਹੈਗੇ ਆ, ਮਿਹਨਤ ਥੋੜ੍ਹੀ ਹੋਰ ਕਰਾਓ ਤੁਸੀਂ ਬੱਚਿਆਂ ਨੂੰ। ਬਸ ਬੱਚਿਆਂ ਨੂੰ ਮਿਹਨਤ ਹੀ ਕਰਾ ਰਹੇ ਜੀ। ਤਾਂ
ਤੇ ਕਿੰਨਵੇਂ ਰਾਊਂਡ ਤੱਕ ਗਏ ਬੱਚਾ?
ਬੱਚੇ ਚਾਰ ਰਾਊਂਡ ਹੀ ਖੇਲੇ ਹੈਗੇ ਆ।
ਤਾਂ ਬਕਾਇਆ ਚਲੋ ਜਿੱਥੇ ਤੱਕ ਬੱਚਿਆਂ ਨੇ ਮਿਹਨਤ ਕੀਤੀ, ਉਹ ਅੱਗੇ ਆਈ ਹੈਗੀ ਆ। ਹੋਰ ਮਿਹਨਤ ਕਰਾਵਾਂਗੇ ਅਸੀਂ, ਹੋਰ ਅੱਗੇ ਵੀ ਜਾਣਗੇ।
ਜੀ।
ਤਾਂ ਬਸ ਮਿਹਨਤ ਹੀ ਕਰਾਣੀ ਜੀ ਆਪਾਂ ਤਾਂ ਹੁਣ ਇਹਨਾਂ ਨੂੰ ਜੀ।
ਅੱਛਾ, ਤੁਸੀਂ ਕਿੱਥੇ ਜਾਣਾ ਚਾਹੁੰਦੇ ਹੋ, ਕੀ ਬਣਨਾ ਚਾਹੁੰਦੇ ਹੋ ਅੱਗੇ ਜਾ ਕੇ ਤੁਸੀਂ?
ਮੈਂ ਤਾਂ ਸਿੰਗਰ ਹੀ ਬਣਨਾ ਚਾਹੁੰਦੀ ਹਾਂ।
ਸਿੰਗਰ ਹੀ ਬਣਨਾ ਚਾਹੁੰਦੇ ਹੋ?
ਹਾਂਜੀ। ਹਾਂਜੀ, ਤਾਂ ਮੈਂ ਮਤਲਬ ਮੇਰੀ ਏਜ ਨਿਕਲ ਗਈ ਕਿ ਵਾਇਸ ਆਫ ਪੰਜਾਬ ਜਾਣਾ ਸੀ, ਪਰ ਮੇਰੀ ਏਜ ਨਿਕਲ ਗਈ ਸੀਗੀ। ਉਹਨਾਂ ਨੇ ਕਿਹਾ ਕੋਈ ਨਹੀਂ, ਮਤਲਬ ਅੱਗੇ ਹੋਰ ਮਤਲਬ ਤੂੰ ਕਰ। ਹਾਂਜੀ, 18 ਸਾਲ ਦੇ ਬਾਅਦ ਆ ਸਕਦੇ ਆ। ਤਾਂ ਫਿਰ ਹੁਣ ਮੈਂ ਤਿਆਰੀ ਕਰ ਰਹੀ ਹਾਂ ਉਹਦੀ। ਹਾਂਜੀ।
ਮਤਲਬ ਤੁਸੀਂ ਵੀ ਜਾਣਾ ਨਾ ਉੱਥੇ ਤੱਕ?
ਹਾਂਜੀ।
ਓਕੇ, ਤੇ ਤੁਸੀਂ ਕੀ ਬਣਨਾ ਚਾਹੁੰਦੇ ਹੋ ਵੱਡੇ ਹੋ ਕੇ?
ਮੈਂ ਵੀ ਸਿੰਗਰ।
ਸਿੰਗਰ ਹੀ ਬਣਨਾ ਵਾ? ਕਿਹਨਾਂ ਨੂੰ ਤੁਸੀਂ ਆਈਡਲ ਮੰਨਦੇ ਹੋ, ਕਿਹਨਾਂ ਵਰਗਾ ਬਣਨਾ ਚਾਹੁੰਦੇ ਹੋ?
ਨੂਰਾ ਜੀ।
ਨੂਰਾ ਜੀ ਵਰਗਾ?
ਹਾਂਜੀ।
ਉਹਨਾਂ ਵਰਗਾ ਕਿਉਂ, ਕੀ ਵਧੀਆ ਲੱਗਿਆ ਉਹਨਾਂ 'ਚ ਤੁਹਾਨੂੰ?
ਉਹ ਮਤਲਬ ਬਹੁਤ ਅੱਛਾ ਗਾਉਂਦੇ ਆ ਜੀ, ਹੈ ਨਾ, ਨੁੱਕਰਾਂ ਨੁੱਕਰਾਂ ਸਾਰੀਆਂ ਭਰਦੇ ਆ, ਬਹੁਤ ਅੱਛਾ ਗਾਉਂਦੇ। ਮੈਨੂੰ ਉਹਨਾਂ ਦੀ ਆਵਾਜ਼ ਬੜੀ ਵਧੀਆ ਲੱਗਦੀ।
ਮਤਲਬ ਤੁਹਾਨੂੰ ਪੂਰੀ ਨੌਲੇਜ ਹੈ ਮਿਊਜ਼ਿਕ ਦੀ ਨਾ, ਨੁੱਕਰਾਂ ਵਗੈਰਾ ਸਭ ਕੁਝ ਹੈ ਨਾ?
ਹਾਂਜੀ।
ਇੰਨੀ ਛੋਟੀ ਜਿਹੀ ਉਮਰ ਦੇ ਵਿੱਚ ਤਾਂ, ਇਸ ਉਮਰ ਦੇ ਵਿੱਚ ਤਾਂ ਬੱਚੇ ਮੋਬਾਈਲ ਫੋਨਾਂ 'ਤੇ ਲੱਗੇ ਹੁੰਦੇ ਜਾਂ ਫਿਰ ਆਪਣੀ ਪੜ੍ਹਾਈ ਦੇ ਵਿੱਚ ਬਿਜ਼ੀ ਹੁੰਦੇ। ਤੁਹਾਡੇ ਮਨ ਦੇ ਅੰਦਰ ਜਜ਼ਬਾ ਹੈ ਕਿ ਅੱਗੇ ਤੱਕ ਜਾਣਾ।
ਹਾਂਜੀ।
ਓਕੇ, ਤੇ ਹੋਰ ਕਿਹਨਾਂ ਨੂੰ ਮਤਲਬ ਕੀ ਵਧੀਆ ਤੁਹਾਨੂੰ ਲੱਗਦੇ ਆ?
ਹੋਰ ਮੈਨੂੰ
ਨੂਰਾ ਜੀ?
ਹਾਂਜੀ।
ਤੇ ਤੁਹਾਡਾ ਕੌਣ ਫੇਵਰੇਟ ਹੈ, ਆਈਡਲ ਕੌਣ ਹੈ ਤੁਹਾਡਾ?
ਨੂਰਾ ਜੀ।
ਨੂਰਾ ਜੀ ਆ?
ਹਾਂਜੀ।
ਤੇ ਉਹਨਾਂ ਦਾ ਕੋਈ ਗਾਣਾ ਤੁਹਾਨੂੰ ਚੇਤਾ ਹੈਗਾ?
ਉਹ मैं थारे पाँव की जुत्ती ना। सुना दो। रे अपनों से जीती, बेगानों से जीती, लहरों से जीती, तूफानों से जीती रे, अपनों से जीती, बेगानों से जीती, लहरों से जीती, तूफानों से जीती, मैं जीत गई ओ जमाने ते, पर जानी शायर मैं हार गई। मैं थारे पाँव की जुत्ती ना, के जद जी करे पहन ली उतार दी। मैं थारे पाँव की जुत्ती ना, के जद जी करे पहन ली उतार दी। Thank you.
ਕਿਆ ਬਾਤ ਹੈ, ਛੋਟੀ ਨੇ ਵੀ ਨਾਲ ਦੀ ਨਾਲ ਸਾਥ ਦਿੱਤਾ ਨਾ। ਅੱਛਾ, ਦੋਵੇਂ ਸਿਸਟਰਸ ਹੋ, ਕਦੇ ਲੜਦੇ ਹੋ ਆਪਸ ਦੇ ਵਿੱਚ, ਹੋ ਜਾਂਦਾ ਝਗੜਾ?
ਬਹੁਤ।
ਸ਼ਰਾਰਤੀ ਕੌਣ ਹੈ ਜ਼ਿਆਦਾ?
ਆ ਬਹੁਤ ਸ਼ਰਾਰਤੀ ਆ।
ਕਿਹੜੀਆਂ ਗੱਲਾਂ ਨੂੰ ਲੈ ਕੇ ਮਤਲਬ ਵੱਧ ਸ਼ਰਾਰਤਾਂ ਕਰਦੇ?
ਬਸ ਕੁਛ ਨਹੀਂ, ਮਤਲਬ ਜੋ ਮੇਰਾ ਕੁਛ ਸਮਾਨ ਲੈ ਲਵਾਂ ਤਾਂ ਮੈਨੂੰ ਕਹੂਗੀ, ਤੂੰ ਮੇਰੇ ਹੱਥ ਕਿੱਦਾਂ ਲਾਇਆ, ਮੇਰੀ ਚੀਜ਼ ਨੂੰ, ਮੇਰੇ ਸਮਾਨ ਨੂੰ ਹੱਥ ਕਿੱਦਾਂ ਲਾਇਆ, ਇੱਦਾਂ ਕਹਿੰਦੀ ਆ।
ਇੱਦਾਂ ਕਾਹਤੋਂ ਕਰਦੇ ਹੁੰਦੇ ਦੀਦੀ ਨਾਲ? ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਹੱਥ ਲਾਉਂਦੇ ਆ, ਮੈਨੂੰ ਦੱਸੋ।
ਮੇਰੇ ਬੈਗ ਵਿੱਚੋਂ ਸਾਰਾ ਕੁਝ ਕੱਢ ਲੈਂਦੀ।
ਸਕੂਲ ਬੈਗ ਚੋਂ?
ਹਾਂਜੀ। ਹਾਂਜੀ।
ਤੇ ਫਿਰ ਗੁੱਸਾ ਹੁੰਦਾ ਵਾ?
ਹਾਂਜੀ। ਇਹ ਤਾਂ ਸਾਰਾ ਕੁਝ ਹੁੰਦਾ ਤਾਂ ਵੀ।
ਤੇ ਦੀਦੀ ਨਹੀਂ ਖਿਝਾਉਂਦੇ ਤੁਹਾਨੂੰ ਕਿਸੇ ਗੱਲ ਨੂੰ ਲੈ ਕੇ? ਕਿਹੜੀ?
ਕੁੱਟ ਪੈਂਦੀ ਹੁੰਦੀ ਆ ਚੀਜ਼ਾਂ ਨੂੰ ਲੈ ਕੇ ਜਾਂ ਕਿਸੇ ਹੋਰ ਚੀਜ਼ ਨੂੰ ਲੈ ਕੇ?
ਚੀਜ਼ਾਂ ਨੂੰ ਲੈ ਕੇ।
ਚੀਜ਼ਾਂ ਨੂੰ ਲੈ ਕੇ, ਓਕੇ। ਸਪੋਰਟ ਕਰਦੇ ਦੀਦੀ ਸਟੱਡੀ ਦੇ ਵਿੱਚ?
ਹਾਂਜੀ।
ਮਿਊਜ਼ਿਕ 'ਚ?
ਹਾਂਜੀ। ਹਾਂਜੀ।
ਦੱਸ ਦਿੰਦੇ ਕਿ ਇੱਥੇ ਗਲਤੀ ਕੀਤੀ, ਇੱਥੋਂ ਸੈੱਟ ਕਰ ਲਓ?
ਹਾਂਜੀ।
ਓਕੇ, ਤੇ ਛੋਟਾ ਜਿਹਾ ਬੱਚਾ ਤੁਹਾਡਾ ਸਾਥ ਦਿੰਦਾ ਵਾ?
ਹਾਂਜੀ, ਬਹੁਤ ਹੀ, ਹਾਂਜੀ।
ਓਕੇ।
ਇਹ ਵੀ ਮੈਨੂੰ ਦੱਸਦੀ ਹੁੰਦੀ ਆ, ਜਿੱਦਾਂ ਮੈਂ ਕੋਈ ਗਾਣਾ ਗੁਣਾ ਪਾਪਾ ਨਾਲ ਗਾਉਂਦੀ ਹੁੰਦੀ ਹਾਰਮੋਨੀਅਮ ਨਾਲ, ਤੇ ਕਹੂਗੀ ਇੱਥੋਂ ਗਲਤ ਵਾ, ਇੱਥੋਂ ਲੈ, ਇੱਦਾਂ ਨਹੀਂ, ਇੱਦਾਂ, ਹਾਂ ਇੱਦਾਂ ਤੂੰ ਇਹਨੂੰ ਇੱਦਾਂ ਕਰ। ਹਾਂਜੀ, ਇਹ ਬਸ ਇੱਦਾਂ ਕਰ ਦਿੰਦੀ ਆ। ਇਹ ਵੀ ਬਹੁਤ।
ਅੱਛਾ, ਕਦੇ ਇੱਦਾਂ ਤਾਂ ਨਹੀਂ ਕਿਹਾ ਕਿ ਹਾਂ ਵੀ ਇੰਨੀ ਛੋਟੀ ਹੋ ਕੇ ਤੇ ਮੈਨੂੰ ਸਿਖਾਉਣ ਡਈ ਆ ਹੁਣ?
ਹਾਂਜੀ, ਮੈਂ ਕਹਿੰਦੀ ਤੂੰ ਚੁੱਪ ਕਰ, ਮੈਂ ਕਿਹਾ ਮੈਨੂੰ ਪਤਾ ਵਾ, ਮੈਂ ਕਿਹਾ ਮੈਂ ਕਿੱਥੋਂ ਗਾਣਾ। ਕਹਿੰਦੇ ਅੱਛਾ ਜੀ।
ਓਕੇ, ਤੇ ਕਿੰਨੇ ਘੰਟੇ ਰਿਆਜ਼ ਕਰਦੇ ਹੋ ਦਿਨ 'ਚ?
ਅਸੀਂ 2 ਘੰਟੇ।
2 ਘੰਟੇ?
ਹਾਂਜੀ।
ਸਵੇਰੇ ਕਰਦੇ ਹੋ?
ਹਾਂਜੀ।
ਓਕੇ, ਠੀਕ ਹੈ। ਤੇ ਹੁਣ ਜਾਂਦੇ ਜਾਂਦੇ ਸਾਡੀ ਆਡੀਅੰਸ ਨੂੰ ਇੱਕ ਹੋਰ ਇਕੱਠੇ ਦੋਵੇਂ ਭੈਣਾਂ ਗਾਣਾ ਸੁਣਾ ਦਿਓ।
ਹਾਂਜੀ।
ਕਿਹੜਾ ਸੁਣਾਓਗੇ?
ਫੋਕ Song ਆ।
ਹਾਂਜੀ ਹਾਂਜੀ।
ਜੁਗਨੀ ਆ।
ਵਾਹ ਦੁਨੀਆ ਦਿਆ ਸੋਹਣਿਆ ਰੱਬਾ, ਇਹ ਕੀ ਕਹਿਰ ਕਮਾਇਆ, ਕਿੱਥੇ ਜੰਮੇ ਕਿੱਥੇ ਜਾਏ, ਕਿੱਥੇ ਚੋਗ ਖੰਡਾਇਆ।
ਹੋ
ਹੋ ਹੋ ਹੋ ਹੋ ਮੇਰੀ ਜੁਗਨੀ ਦੇ ਧਾਗੇ ਪੱਕੇ, ਜੁਗਨੀ ਉਹਦੇ ਮੂੰਹੋਂ, ਹੋ ਜੁਗਨੀ ਉਹਦੇ ਮੂੰਹੋਂ ਫੱਬੇ, ਹੋ ਜਿਹਨੂੰ ਸੱਟ ਇਸ਼ਕ ਦੀ, ਹੋ ਜਿਹਨੂੰ ਸੱਟ ਇਸ਼ਕ ਦੀ ਲੱਗੇ, ਉਹ ਫਿਰ ਮੇਰੇ ਆ ਜੁਗਨੀ, ਮੇਰੇ ਆ ਜੁਗਨੀ ਕਹਿੰਦੀ ਆ, ਜਿਹੜੀ ਨਾਮ ਸਾਈਂ ਦਾ, ਜਿਹੜੀ ਨਾਮ ਅੱਲਾ ਦਾ ਲੈਂਦੀ ਆ, ਜਿਹੜੀ ਨਾਮ ਰੱਬ ਦਾ ਲੈਂਦੀ ਆ। ਹੋ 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 ਜੁਗਨੀ ਧੁਰੋਂ ਲਿਖਾ ਕੇ ਲਿਆਂਦੀ, ਉਹ ਜਿੱਥੇ ਲਿਖਿਆ ਉੱਥੇ, ਹੋ ਜਿੱਥੇ ਲਿਖਿਆ ਆਂਦੀ ਜਾਂਦੀ, ਓਏ ਆਪਣੇ ਲੇਖ ਦਾ ਲਿਖਿਆ,
ਓਏ ਆਪਣੇ ਲੇਖ ਦਾ ਲਿਖਿਆ ਖਾਂਦੀ ਆ, ਫਿਰ ਮੇਰੇ ਆ ਜੁਗਨੀ, ਮੇਰੇ ਆ ਜੁਗਨੀ ਕਹਿੰਦੀ ਆ, ਫਿਰ ਨਾਮ
ਸਾਈਂ ਦਾ, ਜਿਹੜੀ ਨਾਮ ਅੱਲਾ ਦਾ ਲੈਂਦੀ ਆ, ਜਿਹੜੀ ਨਾਮ ਰੱਬ ਦਾ ਲੈਂਦੀ ਆ।
ਸਰਗਮ, ਇੰਨੇ ਔਖੇ ਔਖੇ ਗਾਣੇ ਯਾਦ ਕਿਵੇਂ ਰਹਿੰਦੇ ਆ? ਹੈਂ, ਦੀਦੀ ਭੁੱਲ ਰਹੇ ਸੀ ਪਰ ਤੁਸੀਂ ਨਹੀਂ। ਇੱਕ ਚੀਜ਼ ਤੁਹਾਨੂੰ ਚੇਤਾ ਹੈ?
ਨਹੀਂ, ਇਹਦੇ ਨਾ ਸ਼ੋਅ ਸੀਗਾ ਮਤਲਬ ਸਕੂਲ ਵੱਲੋਂ ਹੀ, ਮਤਲਬ ਗਈ ਸੀ ਇਹਨੇ, ਬਲਜੀਤ ਮੈਮ ਨੇ ਅੰਬਾਲੇ ਤੋਂ ਹੈ ਨਾ, ਤੇ ਗਈ ਸੀ, ਇਹਨੂੰ ਤਾਂ ਯਾਦ ਵਾ, ਮੈਨੂੰ ਭੁੱਲ ਗਿਆ। ਹਾਂਜੀ।
ਅੱਛਾ, ਸਾਰੇ ਗਾਣੇ ਚੇਤਾ ਰਹਿੰਦੇ ਤੁਹਾਨੂੰ?
ਹਾਂਜੀ।
ਹੈਂ, ਅਸੀਂ ਪਹਿਲਾਂ ਵੀ ਦੇਖ ਰਹੇ, ਤੁਸੀਂ ਕੋਈ ਵੀ ਗਾਣਾ ਨਹੀਂ ਭੁੱਲੇ, ਕੋਈ ਕੁਛ ਨਹੀਂ।
ਹਾਂਜੀ।
ਤੁਹਾਡੀ ਸਮਾਈਲ ਬਹੁਤ ਪਿਆਰੀ ਹੈ।
Thank you.
ਅੱਛਾ, ਕੁਝ ਕਹੋਗੇ ਹੁਣ ਸਾਡੀ ਆਡੀਅੰਸ ਨੂੰ ਲਾਸਟ ਵਿੱਚ?
ਹਾਂਜੀ।
ਕੀ ਕਹੋਗੇ?
ਤੁਹਾਡਾ ਬਹੁਤ thanks ਕਰਦੇ ਹਾਂ ਅਸੀਂ। ਤੁਹਾਡਾ ਬਹੁਤ thanks ਕਰਦੇ ਹਾਂ, ਜਿਹੜਾ ਮਤਲਬ ਤੁਸੀਂ ਸਾਡੇ ਮਤਲਬ ਲੈਂਦੇ ਆ, ਸਾਡੇ ਸ਼ੂਟਸ ਲੈਂਦੇ ਆ, ਤਾਂ ਬਹੁਤ ਤੁਹਾਡਾ ਅਸੀਂ thanks ਕਰਦੇ ਹਾਂ। ਅਸੀਂ ਆਪਣਾ ਵੀ ਨਾਮ ਬਣਾਉਣਾ ਚਾਹੁੰਦੇ ਹਾਂ, ਅਸੀਂ ਆਪਣੇ ਮੰਮਾ ਹੋਣੇ ਦਾ ਹੈ ਨਾ, ਤਾਂ ਅਸੀਂ ਆਪਣੇ ਸੰਸਾਰਪੁਰ ਦਾ ਵੀ ਨਾਮ ਰੋਸ਼ਨ ਕਰਨਾ ਚਾਹੁੰਦੇ ਹਾਂ। Thanks, thanks.
Sir, ਤੁਸੀਂ ਕੁਝ ਕਹੋਗੇ ਲਾਸਟ ਵਿੱਚ?
ਲਾਸਟ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਹੈਗਾ ਵੀ ਚਲੋ ਜਿੰਨੀ ਆਡੀਅੰਸ ਹੈਗੀ ਸਾਰੇ ਸਪੋਰਟ ਕਰਨਾ। ਹਾਂ, ਅਸੀਂ
ਕੀ ਕਹਿ ਰਹੇ ਹੋ ਤੁਸੀਂ?
ਇਹ ਮਤਲਬ ਮੇਰੀ ਜਿੱਦਾਂ ਕੈਂਟ ਬੋਰਡ ਗਰਲਸ ਸਕੂਲ ਦੇ ਬਲਜੀਤ ਮੈਮ ਆ, ਉਹ ਵੀ ਮੈਨੂੰ ਬਹੁਤ ਸਪੋਰਟ ਕਰਦੇ ਨੇ, ਉਹ ਵੀ ਬਹੁਤ ਚੰਗੇ ਨੇ, ਤਾਂ ਇਸ ਕਰਕੇ।
ਜੀ, ਸੋ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਤੇ ਸਾਡੀ ਆਡੀਅੰਸ ਨੂੰ ਇੰਨੇ ਸੋਹਣੇ ਸੋਹਣੇ ਗਾਣੇ ਸੁਣਾਏ।
Thank you ਜੀ।
Thank you ਜੀ।
Thank you ma'am.
ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਦੋ ਪਿਆਰੀਆਂ ਜਿਹੀਆਂ ਬੱਚੀਆਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਹੈ। ਤੁਸੀਂ ਇਹਨਾਂ ਬੱਚਿਆਂ ਨੂੰ ਜ਼ਰੂਰ ਸਪੋਰਟ ਕਰਨਾ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤੇ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਜ਼ਰੂਰ ਭੇਜਣੀ ਹੈ। ਜੁੜੇ ਰਹੋ ਅਸਲੀਅਤ ਦੇ ਨਾਲ। ਧੰਨਵਾਦ।